ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕੋਈ ਵਲੌਗ ਸ਼ੂਟ ਨਹੀਂ ਕਰਨ ਲੱਗੇ ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਕੱਦੂ ਦਾ ਰਾਇਤਾ ਤੇ ਆਪਾਂ ਇਸ ਦੀ ਵੀਡੀਓ ਪਾਵਾਂਗੇ। ਤੇ ਮੈਂ ਕੱਦੂ ਲੈ ਲਿਆ ਹੋਇਆ ਗਾ ਤੇ ਇਹਨੂੰ ਆਪਾਂ ਛਿੱਲਦੇ ਆਂਗੇ। ਹਾਂਜੀ, ਕੱਦੂ ਆਪਾਂ ਛਿੱਲ ਲਿਆ ਗਾ ਤੇ ਹੁਣ ਆਪਾਂ ਇਹਨੂੰ ਕੱਦੂਕਸ ਕਰਦੇ ਆਂਗੇ। ਨਾਲ ਮੈਂ ਕੱਦੂਕਸ ਲੈ ਲਿਆ ਹੋਇਆ ਗਾ। ਹਾਂਜੀ, ਆਪਾਂ ਕੱਦੂਕਸ ਕਰ ਰਹੇ ਆਂਗੇ ਕੱਦੂ ਨੂੰ। ਮੈਂ ਬਰੀਕ ਵਾਲੇ ਪਾਸੇ ਨਾਲ ਹੀ ਕਰਿਆ ਗਾ ਇਹਨੂੰ ਕੱਦੂਕਸ। ਫਿਰ ਆਪਾਂ ਇਹਨੂੰ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ ਧੋ ਲਾਂਗੇ। ਹਾਂਜੀ, ਕੱਦੂਕਸ ਮੈਂ ਕਰ ਲਿਆ ਹੋਇਆ ਗਾ ਕੱਦੂ ਨੂੰ ਸਾਰੇ ਨੂੰ, ਇੱਕ ਕੱਦੂ ਲੈਤਾ ਸੀਗਾ। ਹਾਂਜੀ, ਆਪਾਂ ਕੱਦੂ ਨੂੰ ਪਾਣੀ 'ਚ ਪਾ ਕੇ ਉਬਾਲਾ ਦਵਾ ਲਿਆ ਹੋਇਆ ਗਾ ਤੇ ਹੁਣ ਆਪਾਂ ਇਹਨੂੰ ਇੱਕ ਛਾਲਣੀ ਦੇ ਵਿੱਚ ਪਾ ਕੇ ਠੰਡਾ ਕਰ ਲਾਂਗੇ। ਉੱਪਰ ਦੀ ਆਪਾਂ ਦੂਸਰਾ ਟੂਟੀਆ ਛੱਡ ਦਾਂਗੇ ਤੇ ਜਿਹਦੇ ਨਾਲ ਕਿ ਇਹ ਛੇਤੀ ਠੰਡਾ ਹੋ ਜਾਊਗਾ। ਹਾਂਜੀ, ਆਪਾਂ ਇਹਨੂੰ ਛਾਲਣੀ 'ਚ ਪਾ ਲਿਆ ਹੋਇਆ ਗਾ ਤੇ ਇਹਨੂੰ ਟੂਟੀ ਦੇ ਨੀਚੇ ਕਰਤਾ ਗਾ, ਜਿਹਦੇ ਨਾਲ ਇਹ ਜਲਦੀ ਜਲਦੀ ਠੰਡਾ ਹੋ ਜਾਊਗਾ। ਜੇ ਆਪਾਂ ਇਹਨੂੰ ਕੋਸਾ ਜਿਹਾ ਵੀ ਰਹਿ ਜੇ ਨਾ, ਫਿਰ ਵੀ ਦਹੀਂ ਫਟ ਜਾਂਦੀ ਹੈਗੀ। ਹੁਣ ਇਹ ਚੰਗੀ ਤਰ੍ਹਾਂ ਠੰਡਾ ਹੋ ਚੁੱਕਿਆ ਗਾ। ਦਹੀਂ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਹੋਇਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੱਦੂ, ਜਿਹੜਾ ਕਿ ਆਪਾਂ ਧੋ ਕੇ ਠੰਡਾ ਕਰ ਲਿਆ ਗਾ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਕੱਦੂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਗਾ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਦਾਂਗੇ, ਥੋੜਾ ਜਿਹਾ ਦਹੀਂ ਗਾੜ੍ਹਾ ਗਾ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਜੀ ਜੀਰਾ। ਜੀਰਾ ਇਹ ਮੇਰਾ ਭੁੰਨ ਕੇ ਪੀਸ ਕੇ ਰੱਖਿਆ ਹੋਇਆ ਗਾ। ਵਿੱਚ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਕਾਲਾ ਨੂਣ ਐਡ ਕਰ ਦਾਂਗੇ। ਤੇ ਹਲਕਾ ਜਿਹਾ ਪਾ ਲਾਂਗੇ ਜੀ ਆਪਾਂ ਨੂਣ ਮਿਰਚ। ਨੂਣ ਪਾ ਲਿਆ ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਮਿਰਚ। ਨੂਣ ਆਪਾਂ ਆਪਣੇ ਸਵਾਦ ਅਨੁਸਾਰ ਲੈਣਾ ਗਾ, ਜਿੰਨਾ ਕੁ ਆਪਣੇ ਖਾਂਦੇ ਨੇਗੇ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹਾਂਜੀ, ਇਹ ਹੋ ਗਿਆ ਜੀ ਰੈਡੀ ਆਪਣਾ ਕੱਦੂ ਦਾ ਰਾਇਤਾ। ਬਾਕੀ ਤੁਸੀਂ ਦੱਸਿਓ ਜੀ ਤੁਹਾਨੂੰ ਸਾਡੀ ਕਿਵੇਂ ਲੱਗੀ ਅੱਜ ਵਾਲੀ ਵੀਡੀਓ। ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ, ਕਮੈਂਟ ਕਰਨਾ ਤੇ ਪਿਆਰਾ ਪਿਆਰਾ ਜਿਹਾ ਕਮੈਂਟ ਕਰਨਾ ਤੇ ਸਾਡੀ ਵੀਡੀਓ ਨੂੰ ਲਾਈਕ ਕਰਨਾ ਜੀ।